ਬੋਲ ਹੀ ਨਹੀਂ ਰਹੀਆਂ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾ ਹੁੰਦੇ, ਪੰਜ ਸੱਤ ਬੈਠੇ ਹੋ, ਮੇਰੀ ਗੱਲ ਜ਼ਰੂਰ ਸੁਣ ਕੇ ਜਾਇਓ। ਔਰਤ ਦੇ ਨਾਰੀ ਮੁਕਤਾ ਜੇ ਕੋਈ ਹੈ ਇਸ ਦੇਸ਼ ਦੇ ਅੰਦਰ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਆ। ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਇੱਕ ਵਾਰ ਦੇਸ਼ ਦੀ ਪੀਐਮ ਇੰਦਰਾ ਗਾਂਧੀ ਬੋਲ ਰਹੇ ਸੀ, ਜੇ ਮੈਂ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਬਣੀ ਆ। ਜੇ ਭੈਣ ਕੁਮਾਰੀ ਮਾਇਆਵਤੀ ਚਾਰ ਵਾਰ ਮੁੱਖ ਮੰਤਰੀ ਬਣੀ ਔਰ ਭਾਰਤ ਦੀ ਸਭ ਤੋਂ ਵੱਡੀ ਸਟੇਟ ਦੀ, ਤਾਂ ਉਹ ਵੀ ਸੰਵਿਧਾਨ ਦੀ ਬਦੌਲਤ। ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਔਰਤ ਨੂੰ ਹਰ ਪੱਖੋਂ ਜਲੀਲ ਕੀਤਾ ਜਾਂਦਾ ਸੀ ਤੇ ਸੰਵਿਧਾਨ ਨੇ ਬਰਾਬਰਤਾ ਦੇ ਹੱਕ ਦਿੱਤੇ। ਮੈਂ ਇਸ ਕਰਕੇ ਕਿਹਾ ਕਿ ਨਾਰੀ ਦੇ ਮੁਕਤੀ ਦਾਤਾ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ। ਕਈ ਆ ਪਿੱਛੇ ਜਿਹੇ ਮੈਂ ਇੱਕ ਬਿਆਨ ਦੇਖ ਰਿਹਾ ਸੀ ਅਮਿਤ ਸ਼ਾਹ ਦਾ ਕਿ ਅੱਜ ਕੱਲ੍ਹ ਸਾਰੇ ਬਾਬਾ ਸਾਹਿਬ ਫੈਸ਼ਨ ਬਣ ਗਿਆ। ਮੈਂ ਇਹ ਤੁਹਾਨੂੰ ਦੱਸ ਸਕਦਾ ਕਿ ਬਾਬਾ ਸਾਹਿਬ ਨੇ ਜਿਹੜੇ ਹਾਲਾਤਾਂ ਦੇ ਵਿੱਚ ਛੱਪੜਾਂ ਦਾ ਪਾਣੀ ਪੀਣ ਤੱਕ ਮਜਬੂਰ ਕੀਤਾ ਜਾਂਦਾ ਸੀ, ਐਡੀ ਗਰੀਬੀ ਦੇ ਵਿੱਚ ਸਕੂਲ ਦੇ ਕਲਾਸ ਦੇ ਬਾਹਰ ਬਹਿ ਕੇ ਪੜ੍ਹ ਕੇ ਦੇਸ਼ ਦਾ ਸੰਵਿਧਾਨ ਲਿਖਿਆ। ਜਦੋਂ ਅੰਗਰੇਜ਼ ਸਾਡੇ ਦੇਸ਼ ਨੂੰ ਛੱਡ ਕੇ ਜਾ ਰਹੇ ਸੀ, ਉਹ ਬੜਾ ਹੱਸ ਰਹੇ ਸੀ ਤੇ ਮਜ਼ਾਕ ਕਰ ਰਹੇ ਸੀ ਕਿ ਅਸੀਂ ਤਾਂ ਚਲੇ ਜਾਵਾਂਗੇ, ਪਰ ਨੀਤੀਆਂ ਭਾਰਤ ਦੇ ਵਿੱਚ ਸਾਡੀਆਂ ਚੱਲਣਗੀਆਂ। ਤੁਹਾਡੇ ਕੋਲੇ ਇੰਨਾ ਕੋਈ ਪੜ੍ਹਿਆ ਲਿਖਿਆ ਵਿਅਕਤੀ ਨਹੀਂ ਜਿਹੜਾ ਇਸ ਦੇਸ਼ ਨੂੰ ਸੰਵਿਧਾਨ ਦੇ ਸਕੇ ਤੇ ਚਲਾ ਸਕੇ। ਉਹਨਾਂ ਦੇ ਚੈਲੰਜ ਨੂੰ ਕਬੂਲ ਕੀਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ। ਲੰਬਾ ਸਮਾਂ ਦਿਨ ਰਾਤ ਸੰਵਿਧਾਨ ਲਿਖ ਕੇ ਦਿੱਤਾ ਤੇ ਜਿਹੜਾ, ਕਿਉਂਕਿ ਅੰਗਰੇਜ਼ ਸਾਡੇ ਦੇਸ਼ ਚੋਂ ਚਲਾ ਗਿਆ ਸੀ, ਪਰ ਉਹਦੀਆਂ ਨੀਤੀਆਂ ਭਾਰਤ ਦੇ ਵਿੱਚ ਚੱਲ ਰਹੀਆਂ ਸੀ। ਇਸ ਕਰਕੇ ਫਿਰ ਬਾਬਾ ਸਾਹਿਬ ਦੇ ਕਈ ਸਾਲਾਂ ਬਾਅਦ ਇਸ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਤੇ ਸਾਨੂੰ ਬਰਾਬਰਤਾ ਦੇ ਹੱਕ ਮਿਲੇ। ਮੈਂ ਕਹਿ ਸਕਦਾ ਅਮਿਤ ਸ਼ਾਹ ਨੂੰ ਕਿ ਜੇ ਕੋਈ ਭਗਵਾਨ ਦੇ ਅੱਗੇ ਵੀ ਪਰਿਭਾਸ਼ਾ ਹੈ ਨਾ, ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡੇ ਉਹ ਸੀ, ਸਤਿਕਾਰਯੋਗ ਸਾਥੀ, ਭਗਵਾਨ ਤੋਂ ਵੀ ਵੱਡੇ, ਕਿਉਂਕਿ ਮੰਗਣ ਵਾਲੇ ਲੋਕਾਂ ਨੂੰ ਵੰਡਣ ਵਾਲੇ ਬਣਾਏ, ਸੰਵਿਧਾਨ ਦੇ ਵਿੱਚ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ। ਜਿਹੜੇ ਲੋਕਾਂ ਨੂੰ ਮੰਦਰਾਂ ਦੇ ਵਿੱਚ ਜਾਣ ਦੇ ਪਾਬੰਦੀ ਸੀ, ਜਿਹੜੇ ਲੋਕ ਕਦੇ ਵੀ ਖੁੱਲ੍ਹੀ ਹਵਾ ਦੇ ਵਿੱਚ ਸਾਹ ਨਹੀਂ ਲੈ ਸਕਦੇ ਸੀ, ਉਹ ਉਹਨਾਂ ਨੂੰ ਬਰਾਬਰਤਾ ਦੇ ਹੱਕ ਲੈ ਕੇ, ਜੇ ਮੇਰੇ ਵਰਗਾ ਐਮਪੀ ਦੀ ਚੋਣ ਲੜ ਗਿਆ, ਆ ਸਾਡੇ ਜਿੰਨੇ ਰਿਜ਼ਰਵ ਸੀਟਾਂ ਤੋਂ ਐਮਸੀ ਬਣੇ ਨੇ ਜਾਂ ਦੇਸ਼ ਦੇ ਵਿੱਚ ਐਮਐਲਏ ਬਣਦੇ ਨੇ, ਐਮਪੀ ਬਣਦੇ ਨੇ, ਤਾਂ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੰਵਿਧਾਨ ਦੀ ਬਦੌਲਤ ਬਣਦੇ ਨੇ। ਮੈਂ ਕਹਿ ਸਕਦਾ ਕਿ ਜੇ ਇਤਿਹਾਸ ਦੇ ਵਿੱਚ 14 ਅਪ੍ਰੈਲ ਦਿਨ ਨਾ ਆਉਂਦਾ, ਤਾਂ ਅੱਜ ਵੀ ਮੈਂ ਕਹਿ ਸਕਦਾ ਕਿ ਉਹ ਪਸ਼ੂਆਂ ਤੋਂ ਭੈੜੀ ਜ਼ਿੰਦਗੀ ਸਾਡੇ ਹੋਣੀ ਸੀ। ਆ ਸੰਵਿਧਾਨ ਹੋਣ ਦੇ ਬਾਵਜੂਦ ਵੀ ਸਾਡੇ ਬੰਦਿਆਂ ਨੂੰ ਅੱਜ ਤੱਕ ਮਾਨ ਸਨਮਾਨ ਸਹੀ ਢੰਗ ਨਾਲ ਨਹੀਂ ਦਿੱਤਾ ਜਾਂਦਾ। ਗੁਰੂ ਨੇ ਇੱਕ ਸਾਜਿਆ ਸੀ, ਸਾਰੇ ਧਰਮ ਇਨਸਾਨੀਅਤ ਨੂੰ ਇੱਕ ਦੱਸਦੇ ਨੇ, ਪਰ ਕੁਝ ਸ਼ਰਾਰਤੀ ਲੋਕ ਅੱਜ ਵੀ ਬਾਬਾ ਸਾਹਿਬ ਤੋਂ ਉਹਨਾਂ ਦੀ ਪੜ੍ਹਾਈ ਲਿਖਾਈ ਦੇ ਇੰਨੀ ਹੋਣ ਦੇ ਬਾਵਜੂਦ ਅੱਜ ਤੱਕ ਵੀ ਜਿਹੜੇ ਅਮਿਤ ਸ਼ਾਹ ਵਰਗੇ ਲੋਕ ਸਭਾ ਦੇ ਵਿੱਚ ਬੋਲਦੇ ਨੇ, ਮੈਂ ਇੱਥੇ ਦੱਸ ਸਕਦਾ ਤੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਗਿੱਟਿਆਂ ਦੇ ਬਰਾਬਰ ਵੀ ਅਮਿਤ ਸ਼ਾਹ ਨਹੀਂ ਪੜ੍ਹਿਆ ਹੋਣਾ, ਇੰਨੀਆਂ ਡਿਗਰੀਆਂ ਸੀ ਬਾਬਾ ਸਾਹਿਬ ਕੋਲ। ਤੇ ਇਸ ਦੇਸ਼ ਨੂੰ ਚਲਾਉਣ ਵਾਲਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਆ ਤੇ ਉਹਦੀ ਸੰਵਿਧਾਨ, ਬਾਬਾ ਸਾਹਿਬ ਨੇ ਇੱਕ ਗੱਲ ਹੋਰ ਕਹੀ ਸੀ, ਮੈਂ ਓਨਾ ਤੱਕ ਤੁਹਾਡੇ ਵਿੱਚ ਜਿਉਂਦਾ ਜਿੰਨਾ ਤੱਕ ਮੇਰਾ ਸੰਵਿਧਾਨ ਤੁਹਾਡੇ ਵਿੱਚ ਆ। ਜਿਸ ਦਿਨ ਸੰਵਿਧਾਨ ਚਲਾ ਗਿਆ, ਉਹ ਸਮਝ ਲਿਓ ਉਸ ਤਰ੍ਹਾਂ ਮੈਂ ਵੀ ਤੁਹਾਡੇ ਵਿੱਚੋਂ ਚਲਾ ਗਿਆ। ਤੇ ਹੁਣ ਕੁਝ ਪਾਰਟੀਆਂ, ਮਨੂਵਾਦੀ ਪਾਰਟੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਤੋੜਨ ਲੱਗੀਆਂ ਹੋਈਆਂ। ਪਹਿਲਾਂ ਦੇਸ਼ ਦੇ ਵਿੱਚ ਕੀ ਹੁੰਦਾ ਸੀ? ਸੰਵਿਧਾਨ ਦੀ ਬਦੌਲਤ ਇੱਕ ਸੀਰੀ ਜਿਹੜਾ ਖੁਰਲੀਆਂ ਜਾਂ ਮੈਂ ਕਹਿ ਸਕਦਾ ਵੀ ਸੀਵਰੇਜ ਨੂੰ ਸਾਫ਼ ਕਰਦਾ ਵਾਲਮੀਕ ਭਾਈਚਾਰਾ ਜਾਂ ਕੋਈ ਦਿਹਾੜੀ ਦੱਪਾ ਕਰਨ ਵਾਲਾ ਸੰਵਿਧਾਨ ਦੀ ਬਦੌਲਤ ਆਈਪੀਐਸ ਵੀ ਬਣਿਆ, ਆਈਏਐਸ ਵੀ ਬਣਿਆ, ਬੜੇ ਬੜੇ ਅਫਸਰ ਬਣੇ। ਹਰ ਕੈਟਾਗਰੀ, ਹਰ ਜਨਰਲ ਭਾਈਚਾਰੇ ਨੂੰ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਮਾਨਤਾ ਦਿੱਤੇ। ਮੈਂ ਕਹਿ ਸਕਦਾ ਕਿ ਬਰਾਬਰਤਾ ਦੇ ਹੱਕ ਜੇ ਦਿੱਤੇ ਨੇ ਤਾਂ ਸਾਰੇ ਭਾਈਚਾਰਿਆਂ ਨੂੰ ਬਰਾਬਰਤਾ ਦਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੇ ਇੱਕ ਅੱਖ ਨਾਲ, ਮੈਂ ਕਹਿਣਾ, ਦੇਖਣ ਦਾ ਕੰਮ ਕੀਤਾ। ਤੇ ਸਾਡੇ ਵਿੱਚ Baani Likhan Di Lod Kiu Pyi channel, ਉਹ ਵੀ ਸਾਨੂੰ ਇੱਥੇ ਕਵਰ ਕਰ ਰਹੇ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਨਰੰਗ ਜੀ ਦਾ, ਚੇਤ ਰਾਮ ਜੀ ਦਾ, ਜਿੰਨੇ ਵੀ ਸਾਥੀ ਲੱਗੇ ਹੋਏ ਹੋ, ਸੁਦਾਗਰ ਜੀ ਬੈਠੇ, ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ, ਖਾਸ ਕਰਕੇ ਕਾਹਨੇ ਵਾਲੇ ਸਾਥੀਆਂ ਦਾ। ਬਸ ਤੁਸੀਂ ਪਹਿਲੀ ਵਾਰ ਇਹ ਉਪਰਾਲਾ ਕੀਤਾ, ਅਗਲੀ ਵਾਰ ਮੈਂ ਕਹੂੰਗਾ ਵੀ ਪਿੰਡ ਦੀ ਸੱਥ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਆਪਾਂ ਜਨਮ ਦਿਨ 135ਵਾਂ ਪਿੰਡ ਦੇ ਵਿੱਚ ਮਨਾਵਾਂਗੇ, ਸਾਰੇ ਸਾਥੀਆਂ ਨੂੰ ਨਾਲ ਲੈ ਕੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਕਿਸੇ ਇੱਕ ਕੈਟਾਗਰੀ ਦੇ ਨਹੀਂ ਸੀ, ਉਹਨਾਂ ਤੇ ਇਹ ਗੱਲ ਥੋਪੀ ਜਾਂਦੀ ਹੈ ਉਹਨਾਂ ਤੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਭਾਈਚਾਰੇ ਨੇ, ਸਾਰਿਆਂ ਨੂੰ ਨੁਮਾਇੰਦਗੀ ਦੇਣ ਵਾਲੇ ਨੇ। ਔਰਤ ਦੇ, ਮੈਂ ਕਿਹਾ ਪਹਿਲਾਂ ਵੀ ਕਿ ਔਰਤ ਨਾਰੀ ਦੇ ਮੁਕਤੀਦਾਤਾ ਨੇ, ਤੇ ਨਾਰੀ ਚਾਹੇ ਕਿਸੇ ਵੀ ਕੈਟਾਗਰੀ ਦੀ ਹੋਵੇ, ਜੇ ਸਨਮਾਨ ਦਿੱਤਾ, ਕਈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਈ ਧਰਮ ਗ੍ਰੰਥ ਔਰਤ ਨੂੰ ਸਭ ਤੋਂ ਥੱਲੜਾ ਦਰਜਾ, ਯਾਨੀ ਔਰਤ ਨੂੰ ਸਭ ਤੋਂ ਥੱਲੜਾ, ਭੈੜੇ ਤੋਂ ਭੈੜਾ ਦਰਜਾ ਦਿੰਦੇ ਸੀ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਔਰਤ ਨੂੰ ਬਰਾਬਰਤਾ ਦਾ ਦਰਜਾ, ਗਰੀਬ ਭਾਈਚਾਰੇ, ਸ਼ਡਿਊਲ ਕਾਸਟ ਭਾਈਚਾਰੇ ਨੂੰ ਬਰਾਬਰ ਦਾ ਦਰਜਾ ਦੇਣ ਦਾ ਕੰਮ ਕੀਤਾ। ਅੱਜ ਸਾਡੇ ਵਿੱਚ ਖੜੇ ਨੇ, ਐਮਸੀ ਬਣੇ ਕਿਸੇ ਟਾਈਮ, ਇਹ ਵੀ ਸੰਵਿਧਾਨ ਦੀ ਬਦੌਲਤ ਬਣੇ। ਜੇ ਹੋਰ ਵੀ ਸਾਥੀ ਬਣੇ ਨੇ ਬੜੇ ਬੜੇ ਅਹੁਦਿਆਂ ਤੇ, ਆਈਪੀਐਸ ਅਫਸਰ, ਡੀਐਸਪੀ, ਮੈਂ ਕਹਿ ਸਕਦਾ ਬੜੇ ਬੜੇ ਤਹਿਸੀਲਦਾਰ, ਕਮਿਸ਼ਨਰ ਜੇ ਬਣੇ ਨੇ ਤਾਂ ਉਹ ਸੰਵਿਧਾਨ ਦੀ ਬਦੌਲਤ ਬਣੇ ਨੇ। ਪਰ ਅਫਸੋਸ, ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਨੂੰ ਦੱਸਦੇ ਹੁੰਦੇ ਸੀ ਕਿ ਜਿਹੜੇ ਸਾਡੇ ਲੋਕ ਜ਼ਿਆਦਾ ਪੜ੍ਹ ਲਿਖ ਜਾਂਦੇ ਨੇ, ਜਦੋਂ ਕੁਰਸੀ ਦੇ ਉੱਤੇ ਬੈਠ ਜਾਂਦੇ ਨੇ ਤੇ ਕੁਰਸੀ ਦੇ ਥੱਲੇ ਬੈਰਿੰਗ ਹੁੰਦਾ, ਉਹ ਕੁਰਸੀ ਘੁੰਮਦੀ ਹੈ। ਚੇਤਰਾਮ ਜੀ, ਘੁੰਮਦੀ ਹੁੰਦੀ ਹੈ ਨਾ ਕੁਰਸੀ, ਉਵੇਂ ਸਾਡੇ ਬੰਦਿਆਂ ਦੀ ਕਈਆਂ ਦੀ ਅਕਲ ਘੁੰਮ ਜਾਂਦੀ ਹੈ। ਘੁੰਮਣ ਵਾਲੀ ਕੁਰਸੀ ਤੇ ਬਹਿ ਕੇ ਉਹ ਗਰੀਬ ਜਿਹੜੇ ਲੋਕ ਜਿਨ੍ਹਾਂ ਦੀ ਬਦੌਲਤ ਬਾਬਾ ਸਾਹਿਬ ਨੇ ਸੰਘਰਸ਼ ਕੀਤਾ ਸੀ ਤੇ ਸੰਘਰਸ਼ ਦੀ ਬਦੌਲਤ ਉਹ ਇਨਸਾਨ ਨੂੰ ਫਾਇਦਾ ਮਿਲਿਆ ਸੀ, ਉਹ ਉਹੀ ਲੋਕਾਂ ਨੂੰ ਦਬਾਉਣ ਦਾ ਕੰਮ ਕਰਦਾ, ਫਿਰ ਬੜਾ ਦੁੱਖ ਹੁੰਦਾ, ਬੜਾ ਦਰਦ ਹੁੰਦਾ। ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਕਿਹਾ ਸੀ ਕਿ ਇਸ ਤਰ੍ਹਾਂ ਦੇ ਲੋਕ ਬੀਵੀ ਤੇ ਟੀਵੀ ਦੇ ਵਿੱਚ ਮਸਤ ਹੋ ਜਾਂਦੇ ਨੇ। ਇੱਕ ਸ਼ਰਾਬ ਦੀ ਬੋਤਲ ਉਹ ਉਹਨਾਂ ਨੂੰ ਸਾਰਾ ਕੁਝ ਹੀ ਉਹ ਲੱਗਦੀ ਹੈ ਤੇ ਉਹ ਸਮਾਜ ਦੇ ਅਥਾਹ ਦੁੱਖਾਂ ਨੂੰ ਭੁੱਲ ਜਾਂਦੇ ਨੇ। ਇਸ ਕਰਕੇ ਤੁਸੀਂ 134ਵਾਂ ਜਨਮ ਦਿਨ ਦਾ ਛੋਟਾ ਜਿਹਾ ਉਪਰਾਲਾ ਕੀਤਾ ਤੇ ਤੁਸੀਂ ਮੈਨੂੰ ਬੁਲਾਇਆ ਤੇ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਹੋਏ ਨੇ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਇੰਨੀਆਂ ਗੱਲਾਂ ਕਰਦਾ ਰਜ਼ਾ ਲੈਣਾ। ਆਓ ਸਾਰੇ ਰਲ ਕੇ ਫਤਿਹ ਅਰਜ਼ ਕਰੀਏ। ਜੈ ਭੀਮ, ਜੈ ਭੀਮ, ਧੰਨਵਾਦ।